ਹਾਂਜੀ।
ਸਰਪੰਚ ਘਰੇ ਆ ਜੀ?
ਨਹੀਂ, ਸਰਪੰਚ ਨਹੀਂ ਘਰੇ ਹੈਗਾ।
ਵੇਖੋ, ਘਰੇ ਨਾ ਆਇਓ।
ਉਹ ਗਿਆ ਕਿਤੇ।
ਜੇ ਉਹ ਕਿਤੇ ਗਿਆ ਤੇ ਉਹ ਪਿੱਛੇ ਗੇਟ ਲਾਗੇ ਕੁੱਤਾ ਬੰਨਿਆ ਵਾ।
ਆਹ ਕਿਹੜੇ ਵੇਲੇ ਆ ਗਿਆ ਓਏ? ਹਾਂਜੀ, ਕੰਮ ਕੀ ਆ?
ਉਹ ਕੰਮ ਬਸ ਉਹਨੂੰ ਮਿਲਣਾ ਹੀ ਬਣਾਇਆ।
ਆ ਜਾ, ਆ ਜਾ, ਲੰਘ ਗਿਆ। ਪਾਪਾ, ਤੂੰ ਅੰਦਰ ਜਾ। ਹਾਂ, ਦੱਸ ਕੀ ਕੰਮ ਆ?
ਸਰਪੰਚਾ, ਮਾੜਾ ਜਿਹਾ ਆਪਾਂ ਰਾਬਤ ਤੱਕ ਜਾਣਾ, ਟੀਵੀ ਵਿਖਾ ਕੇ ਆਉਣਾ ਹੈ।
ਚੱਲ ਤੇ ਜਾਂਦੇ ਆ, ਜਾਣਾ ਕਿੱਥੇ ਆ?
ਤੁਹਾਡਾ ਸਕੂਟਰ ਲੈ ਚੱਲਦੇ, ਉੱਤੇ ਚੱਲ ਜਾਂਦੇ ਆ।
ਉਹ ਸਕੂਟਰ ਦੀ ਚਾਬੀ ਨਹੀਂ ਲੱਭਣ ਡਈ ਜਦੋਂ ਦੀ ਦਾਦੀ ਪੂਰੀ ਹੋਈ ਆ।
ਤੇ ਦਾਦੀ ਕਿਹੜੀ ਨਾਲ ਲੈ ਗਈ ਆ? ਚਾਬੀ ਅੰਦਰ ਜਾ ਕੇ ਵੇਖ, ਅੰਦਰ ਕਿਤੇ ਪਈ ਹੋਣੀ ਆ।
ਉਹ ਚ ਤੇਲ ਹੈ ਨਹੀਂ ਆ।
ਉਹ ਤੇਲ ਦੀ ਕਿਹੜੀ ਗੱਲ ਆ, ਉਹ 20 ਰੁਪਈਆਂ ਦਾ ਜਾਂਦੇ ਜਾਂਦੇ ਆਪਾਂ ਰਾਣੇ ਕੋਲ ਪਵਾ ਲੈਣਾ।
ਉਹ 20 ਦਾ ਤੇਲ? ਉਹ ਚ ਕੌੜਾ ਤੇਲ ਪਾਉਣਾ ਵਾ?
ਤੂੰ ਕਾਹਤੋਂ ਕੌੜਾ ਹੀ ਜਾਣਾ ਵਾ? ਸਿੱਧਾ ਕਹਿ ਨਹੀਂ ਜਾਣਾ। ਹੁਣੇ ਮੈਂ ਕੋਈ ਆਪਣੀ ਚੀਜ਼ ਲਿਆਂਦੀ ਹੁੰਦੀ ਨਾ, ਤੂੰ ਟੱਪ ਕੇ ਬਹਿਣਾ ਸੀ ਉੱਤੇ।
ਨਹੀਂ ਨਹੀਂ, ਉਹ ਨਹੀਂ ਕੋਈ ਗੱਲ, ਉਹ ਵੈਸੇ ਹੀ ਸਾਡੇ ਘਰ ਪ੍ਰਾਹੁਣੇ ਆਉਣੇ ਆ।
ਕਿੰਨੇ ਆਉਣਾ?
ਵੇਖਣ ਵਾਲੇ ਆਉਣ ਲੱਗੇ ਆ।
ਕਿਹਨੂੰ?
ਮੈਨੂੰ।
ਚਲੋ ਕੋਈ ਨਹੀਂ, ਮੈਂ 10-15 ਮਿੰਟ ਇੱਥੇ ਬਹਿ ਜਾਣਾ ਵਾ। ਉਹਨਾਂ ਨੂੰ ਵੇਖਣ ਲੱਗਿਆ ਕਿਹੜਾ ਟਾਈਮ ਲੱਗਣਾ? ਇੱਕ ਹੀ ਝਾਤੀ ਤੈਨੂੰ ਉਹਨਾਂ ਵੇਖ ਲੈਣਾ।
ਉਹ ਵੈਸੇ ਮੈਨੂੰ ਟਾਈਮ ਲੱਗ ਜਾਣਾ, ਮੈਂ ਸਮਾਨ ਸਮੂਨ ਲਿਆਉਣਾ, ਤੂੰ ਹੋ ਜਾ।